ਨਵਾਂ ਸ਼ਹਿਰ ਦੇ ਪਿੰਡ ਸਲੋਚ ਨਵਯੋਤਾ ਲੜਕੀ ਜੋਤੀ ਉਮਰ 30 ਸਾਲ ਨੇ ਸੋਰਾ ਪਰਿਵਾਰ ਤੋਂ ਤੰਗ ਆ ਕੇ ਘਰ ਵਿੱਚ ਪੱਖੇ ਨਾਲ ਫਾਹਾ ਲੈ ਕੇ ਜੀਵਨ ਲਈ ਲਾਸਮਾਪਤ ਕਰ ਲਈ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਦੱਸਲ ਮੁਤਾਬਕ ਜੋਤੀ ਨੂੰ ਉਸਦੇ ਸੋਰਾ ਪਰਿਵਾਰ ਅਕਸਰ ਦਾਜ ਦੀ ਮੰਗ ਨੂੰ ਲੈ ਕੇ ਤੰਗ ਪਰੇਸ਼ਾਨ ਕਰਦੇ ਸਨ ਉਸ ਨਾਲ ਕੁੱਟਮਾਰ ਕਰਦੇ ਸਨ ਅੰਤ ਜੋਤੀ ਨੇ ਸੋਰਾ ਪਰਿਵਾਰ ਤੋਂ ਤੰਗ ਆ ਕੇ ਆਪਣੇ ਆਪ ਨੂੰ ਖਤਮ ਕਰ ਲਿਆ ਪੁਲਸ ਨੇ ਮੌਕੇ ਤੇ ਪਹੁੰਚ ਕੇ Laash ਦਾ postmortem ਕਰਾਉਣ ਤੋਂ ਬਾਅਦ dead body ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਅਤੇ ਅੱਗੇ ਦੀ ਕਾਰਵਾਈ ਵਿੱਚ ਝੁੱਟ ਗਈ। ਮੈਂ ਮੇਰਾ ਨਾਮ ਡਾਕਟਰ ਪਰਮਜੀਤ ਸਲੋਹ ਮੈਂ ਫਲੋ ਕਲੀਨਿਕ ਕਰਦਾ ਹਾਂ ਤੇ ਕੱਲ ਬੁੜੀ ਜੀ ਸਸਤਾ ਪੁੰਨ ਆਈ ਜਿਹੜਾ ਜੰਗਲ ਫੌਕਾ ਪਾਂਚਿਆ ਹਾਂ ਜੀ ਇਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਕਲੋਨੀ ਜਾਣਾ ਮੈਂ ਕੀ ਗੱਲ ਹੋ ਗਈ ਕਹਿੰਦੇ ਕਿ ਫਿਰ ਸੋ ਜਾਣਾ ਜਦ ਅਸੀਂ ਗਏ ਉੱਥੇ ਦੇਖਿਆ ਤਾਂ ਇਹ ਗੋਡੀ ਵੀ ਨਹੀਂ ਸੀ ਕੋਈ ਵੀ ਉਹ ਕੁੜੀ ਉਹਦੀ ਸੱਸ ਨੇ ਕਈ ਵਾਰੀ ਫੋਨ ਕੀਤਾ ਚਾਰ ਪੰਜ ਵਾਰ ਜਿਹੜੀ ਫੋਨ ਹੀ ਅਸੈਪਟ ਕਰ ਰਹੀ ਹੈਗੀ ਚਲੋ ਅਸੀਂ ਚੱਲ ਗਏ ਜਨ ਉਹ ਇਹਦੀ ਬੀਸੀ ਗੋਡੀ ਦੇਖ ਲਈਏ ਤਾਂ ਕਹਿੰਦੇ ਲੱਤੀਵੰਦਰ ਤੇ ਅਸੀਂ ਕਿਹਾ ਵੀ ਕਿਸੇ ਨੇ ਅੰਦਰ ਨਹੀਂ ਜਾਣਾਗਾ ਅਸੀਂ ਮੈਂ ਆਨ ਦੀ ਸਪੋਰਟ ਸਾਰੇ ਪੰਚਾਇਤ ਮੈਂਬਰਾਂ ਨੂੰ ਫੋਨ ਕੀਤਾ ਵੀ ਦੂਜੀ ਜਿਹੜਾ ਕਲੋਨੀਆ ਬੰਚੋ ਜਿਹੜਾ ਉੱਥੇ ਵਾਕਈ ਉੱਥੇ ਹੋਇਆਗਾ ਤਾਂ ਤਾਂ ਹੋ ਗਿਆ ਤੇ ਸਾਰੇ ਪੰਚਾਇਤ ਮੈਂਬਰ ਉੱਥੇ ਆਏ ਪੰਚਾਇਤ ਮੈਂਬਰਾਂ ਨਾਲ ਸਹਾਇਕ ਨਾਲ ਕੁੜੀ ਲਾਇਆ ਥੱਲੇ ਬਾਈਪਾਸ ਵਗੈਰਾ ਚੱਕ ਕੇ ਕੁੜੀ ਦੀ ਡੈਥ ਹੋ ਗਈ ਸੀ ਤੇ ਘਰ ਉਹਦੇ ਕੋਈ ਨਹੀਂ ਸੀਗਾ ਉਹਦੀ ਸੱਸ ਵੀ ਉਹਦੀ ਬਾਅਦ ਚ ਕਿਦੇ ਦੇਰ ਪਛਾਈ ਸੀਗੇ ਛੋਟੇ ਕਪੜੇ ਉਹ ਘਰ ਘਰ ਸਭ ਕੋ ਐ ਸੀ ਤੇ ਮੌਕੇ ਤੇ ਕੋਈ ਨਹੀਂ ਸੀ ਵਾਸੀ ਲਾ ਕੇ ਉਹ ਫਰਜ਼ਾਇਆ ਤੇ ਫਿਰ ਸਾਰੇ ਨੂੰ ਕਾਲ ਕੀਤੀ ਤੇ ਸਾਰੇ ਘਰ ਦੇ ਬਾਅਦ ਚ ਆਏ ਸੀ ਇਹਨਾਂ ਦੇ ਜੀਜਾ ਤੇ ਭੈਣ ਇਹਨਾਂ ਵਜਾ ਪਤਾ ਲੱਗਿਆ ਵੀ ਮੈਨੂੰ ਵਜਾ ਤਾਂ ਕੋਈ ਨਹੀਂ ਮਤਲਬ ਜਿਹੜਾ ਪੁੜੀ ਦਾ ਜੀਜਾ ਸੀਗਾ ਨਾ ਉਹ ਦੱਦ ਰਿਹਾ ਥੋੜੀ ਮੈਂਟਲੀ ਪ੍ਰੋਬਲਮ ਹੈ ਕੁੜੀ ਨੂੰ ਮੈਂਟਲੀ ਪ੍ਰੋਬਲਮ ਸਾਨੂੰ ਉਹਨਾਂ ਦੀ ਸਪੋਰਟ ਦੇ ਦੱਸਿਆ ਹੋਇਆ ਦਵਾਈਆਂ ਦਿੰਦੀ ਚੱਲਦੀ ਕੁੜੀ ਮੈਂਟਲੀ ਪ੍ਰੋਬਲਮ ਹੈ ਮੇ ਤੁਨ ਕੁੜੀ ਦੀ ਸਿਹਤ ਖਰਾਬ ਲੈਂਦੀ ਆ ਤੇ ਸ਼ਾਇਦ ਹੋ ਗਿਆ ਮੈਂਟਲੀ ਸ਼ੋਰਟ ਦੇ ਵਿੱਚ ਉਹਨੇ ਆਪਣੇ ਆਪ ਨੂੰ ਸੁਸਾਈਡ ਕੀਤਾ ਇਹੀ ਗੱ ਉਈ ਪਹਿਲਾਂ ਕਦੇ ਕੋਈ ਲੜਾਈ ਝਗੜੇ ਨਹੀਂ ਨਹੀਂ ਪਹਿਲਾਂ ਸਾਨੂੰ ਤਾਂ ਪਤਾ ਨਹੀਂ ਜੀ ਕੋਈ ਲੜਾਈ ਝਗੜਾ ਹੋਇਆ ਕਿ ਨਹੀਂ ਹੋਇਆ 1.5 ਮਹੀਨਾ ਗੱਲ ਹੈ 1.5 ਮਹੀਨਾ ਦਾ ਵਿਆਹ ਇਹਨੂੰ ਹੋਇਆ ਜੀ 1.5 ਮਹੀਨਾ ਆਪਣੇ ਮਤਲਬ ਪੁੱਛਦੇ ਨਾਲ ਬੈਠੇ ਰਹੀ ਬਿੱਕੇ ਰਹੀ ਆ ਕੋਸ਼ਿਸ਼ ਕੇ ਕੋਈ ਦਿਨ ਫਸਰਾ ਰਹੀ ਹੈ ਇਸ ਤਰ੍ਹਾਂ ਕਿੰਨੇ ਰਹੀ ਹੈ ਜਦੋਂ ਸਲੋ ਕਰ ਤੋਂ ਗੈਸ ਵੀ ਦੇਖੋ ਆਨ ਬੋਲ ਦੇਖਿਆ ਬੀ ਡੈਫੀਨਿਟਲੀ ਹੋ ਗਿਆ ਕੋਈ ਨਹੀਂ ਸੀ ਉਹਦਾ ਘਰ ਦਾ ਮੈਂ ਕੋਈ ਨਹੀਂ ਸੀ ਮਾਂ ਸੱਸ ਦੀ ਨਾਲ دیر ਜਿਹੜਾ ਕੋਈ ਨਹੀਂ ਸੀਗਾ ਉਹ ਤੇ ਬਿਚਾਰ ਨਹੀਂ ਰੱਖਦੀ ਆ ਵੀ ਇਹ ਨਹੀਂ ਆ ਪੁੱਤ ਕਰ ਨਹੀਂ ਪਰਵਾਰ ਵਾਲੇ ਇਹ ਤਾਂ ਗੱਲ ਕਰਦੇ ਸੀ ਮਾਂ ਸੱਸ ਦੀ ਇਸ ਕਰਨ ਕਿ ਕੋਈ ਗੁੜੀ ਕੱਲੀ ਘਰੀ ਸੀਗੀ ਸਾਰੇ ਪੰਚਾਇਤ ਮੈਂਬਰ ਸੱਦੇ ਪਰ ਮੈਂ ਕਾਲ ਕਰਕੇ ਸਾਰੇ ਪੰਚਾਇਤ ਮੈਂਬਰ ਆਈਵਨ ਸਾਹਮਣੇ ਹੀ ਲਾਇਆ ਤੇ ਗੁੜੀ ਨੇ ਹਾਂ ਕੀ ਲਾਟੋੜਾ ਜੇਰਾ ਨਾਮ ਟੀਨਾ ਕੁੰਬਕੀਂ ਇਹ ਗੁੜੀ ਲੜਕੀ ਦੀ ਮੌਤ ਹੋਈ ਹੈ ਉਹ ਤੁਹਾਡੀ ਕੀ ਲੱਗਦੀ ਹੈ ਉਹ ਮੇਰੀ ਭੈਣ ਹੈ ਛੋਟੀ ਠੀਕ ਹੈ ਕੀ ਬਕਰਤੀ ਹੋਈ ਹੈ ਦਾਦੀ ਕਿੰਨਾ ਚਿਰ ਵਿਆਹ ਹੋਇਆ ਨੂੰ ਹੈ ਜੀ ਹਜੇ 3 ਮਾਰਚ ਨੂੰ ਤਾਂ ਵਿਆਹ ਹੋਇਆ ਸੀ ਹਾਂ ਜੀ ਫਿਰ ਤਾਂ ਇਹਨਾਂ ਦਾ ਮਹੀਨਾ ਹੀ ਹੋਇਆ ਸੀ ਫਿਰ ਗਿਆ ਮੈਂ ਚੱਲੋਂ ਹਾਂ ਜੀ ਕਿਦਣਾ ਕੋ ਬਖਰੀ ਤੇ ਬਸ ਉਹ ਕੱਲ ਇਹਨੇ ਸਾਰਾ ਦਿਨ ਮੈਨੂੰ ਫੋਨ ਤੇ ਇੱਕੋ ਗੱਲ ਕਹਿੰਦੀ ਰਹੀ ਆ ਕਿ ਦੀਦੀ ਮੈਂ ਦੁਖੀ ਆ ਮੈਨੂੰ ਲੈ ਜਾਓ ਆਪ। ਉਹਦਾ ਦੇਰ ਵੀ ਉਹਨੂੰ ਮਾਰਦਾ ਸੀ ਕਹਿੰਦੀ ਮੇਰਾ ਦੇਰ ਵੀ ਮੈਨੂੰ ਮਾਰ ਲਾਂਦਾ ਆ ਦਰਾਣੀ ਵੀ ਮਾਰ ਲਾਂਦੀ ਆ। ਦੁਖੀ ਸੀ ਬਸ ਦੁਖੀ ਹੋ ਹੋ ਕੇ ਰੋ ਰੋ ਕੇ ਫੋਨ ਕੀਤਾ ਉਹਨੇ ਮੈਨੂੰ। ਵਜ੍ਹਾ ਕੀ ਕਾਰਨ ਕੀ ਹੋਇਆ ਜਿਹੜਾ ਉਹਨੂੰ ਮਾਰਨ ਵਾਸਤੇ ਆ ਤੇ ਮਾਰਦੇ ਸੀ। ਬਾਦ ਹੇਜ ਮੰਗਦੇ ਸੀ ਜੀ ਉਹਦੇ ਕੋਲ। ਪਤੀਲਾ ਵੀ ਮੈਂ ਚਾਹ ਵਾਸਤੇ ਦਿੱਤਾ ਉਹਨੂੰ ਘਰੋਂ। ਕੁਛ ਵੀ ਨਹੀਂ ਹੋਇਆ ਸਦਾ। ਚੱਦਰ ਵੀ ਅਸੀਂ ਘਰੋਂ ਦਿੱਤੀ ਹੁੰਦੀ ਸੀ ਜਿਹੜਾ ਸਮਾਨ ਤਾਂ ਜਦੋਂ ਤੁਸੀਂ ਵਿਆਹ ਕੀਤਾ ਉਹ ਨਹੀਂ ਕਿਸੇ ਘਰਵਾਰ ਦੇਖਿਆ ਨਹੀਂ ਸੀ ਜੇ ਘਰਵਾਰ ਦੇਖਿਆ ਸੀ ਮੇਰੇ ਘਰ ਵਾਲੇ ਦੇ ਨਾਲ ਇਹ ਮੇਰੇ ਨਾਲ ਦੀ ਉਪ ਕੁੜੀ ਦੀ ਸੱਸ ਇਹ ਦੋਨੋਂ ਇਕੱਠੇ ਹੀ ਕੰਮ ਕਰਦੇ ਸੀ ਇਹ ਮੈਨੂੰ ਕਹਿੰਦੇ ਕਿ ਬਹੁਤ ਚੰਗੇ ਆ ਇਹ ਬੰਦੇ ਵੀ ਆਪਾਂ ਇਹਨਾਂ ਦੇ ਨਾਲ ਰਿਸ਼ਤਾ ਕਰ ਦਿੰਦੇ ਆ ਉਹ ਸਾਡੇ ਮੋਹਰੇ ਕਦੇ ਵੀ ਤੁਸੀਂ ਆਪਣੀ ਧੀ ਸਾਨੂੰ ਦੇ ਦੋ ਤੇ ਤੁਹਾਡੀ ਧੀ ਸੁਖੀ ਰਹੂਗੀ ਕਦੇ ਦੁਖੀ ਨਹੀਂ ਹੋਊਗੀ ਪਰ ਸਾਨੂੰ ਨਹੀਂ ਪਤਾ ਸੀ ਉਹਨਾਂ ਨੇ ਮਹੀਨੇ ਦੇ ਵਿੱਚ ਹੀ ਇੰਨੇ ਉਹਨਾਂ ਇੰਨੇ ਮਾੜੇ ਹਾਲਾਤ ਕੀਤੇ ਕਿ ਆ ਇਹਨਾਂ ਬਾਪਾ ਸਾਰੋ ਕੁਝ ਵਾਪਰੇ ਆ ਇਹਦੇ ਨਾਲ ਸਾਡੀ ਧੰ ਸਾਡੀ ਹੱਥੋਂ ਗਵਾ ਬੈਠੇ ਸੀ ਆ ਜਿਹਨੂੰ ਮਾਰਿਆ ਗਿਆ ਉਹਨੇ ਜਿਵੇਂ ਕਲਾ ਉਹਦਾ ਮਾਰਿਆ ਗਿਆ ਉਹਦੇ ਚੂੜਾ ਸਾਰਾ ਖਿਲਰਿਆ ਪਿਆ ਸੀ ਬੈੱਡ ਤੇ ਥੱਲੇ ਵੀ ਚੂੜੀਆਂ ਖਿਲਰੀਆਂ ਪਈਆਂ ਮੂੰਹ ਚੋਂ ਉਹਦੇ ਖੂਨ ਨਿਕਲਦਾ ਪਿਆ ਸੀ ਗਲਾ ਇੰਨੀ ਕੱਸ ਕੇ ਘੁੱਟ ਕੇ ਇੰਨਾ ਦਬਾਇਆ ਹੋਇਆ ਸੀ ਕਿ ਉਹਦੇ ਨਿਸ਼ਾਨ ਬਹੁਤ ਜ਼ਿਆਦਾ ਗਲੇ ਤੇ ਕਹਿ ਹੋਇਆ ਹਜੇ ਤੱਕ ਵੀ ਉਹਦੇ ਨਿਸ਼ਾਨ ਸਾਡੇ ਕੋਲ ਦੇਖ ਨਹੀਂ ਉਹ ਮੇਰੇ ਅੱਖਾਂ ਮਰੇ ਸਾਰੀ ਰਾਤ ਉਹ ਹੀ ਨਜ਼ਰ ਆਉਂਦੀ ਰਹਿੰਦੀ ਧੀ ਮੰਗੀ ਰੋੜੀ ਮੈਂ ਬਸ ਇਨਸਾਫ ਚਾਹੁੰਦੀ ਆ ਕਿ ਇਹਨਾਂ ਨੂੰ ਵੀ ਸਜ਼ਾ ਮਿਲੇ ਜਿੱਦਾਂ ਮੇਰੀ ਭੈਣ ਤੜਕ ਤੜਕ ਕੇ ਮਰੀ ਐ ਇਹਨਾਂ ਨੂੰ ਵੀ ਸਜ਼ਾ ਦਿਓ ਮੇਰੇ ਹੱਥ ਜੋੜ ਕੇ ਤੁਹਾਡੇ ਮੋਹਰੇ ਬਸ ਇਹੀ ਬੇਨਤੀ ਆ ਮੈਂ ਇੱਕ ਤੁਹਾਨੂੰ ਜ਼ੋਰ ਕਰਨਾ ਕਿ ਜਿਸ ਤਰ੍ਹਾਂ ਮੈਂ ਦੋ ਹੀ ਨਹੀਂ ਸਿਰਫ ਇੱਕ ਮਹਿਲਾ ਹਾਂ ਇੱਕ ਮੁੰਡੇ ਦੇ ਜਿਹੜਾ ਪਰਿਵਾਰ ਦੇ ਚਾਅ ਨਹੀਂ ਪੂਰੇ ਹੋ ਗਏ ਚਾਰਨਾਂ ਕਾਰਨ ਵਜਾ ਕੇ ਜੇ ਮੈਨੂੰ ਨਹੀਂ ਪਤਾ ਚਾਰ ਦਿਨਾਂ ਦੇ ਵਿੱਚ ਵਿੱਚ ਅਸੀਂ ਚੌਥੇ ਦਿਨ ਇਹਨਾਂ ਦੇ ਘਰੇ ਗਏ ਆ ਇਹਨਾਂ ਦੀ ਦਰਾਨੀ ਨੇ ਜਾਂਦੇ ਹੀ ਸਾਡੀ ਇੰਨਾ ਯਾਨੀ ਕਿ ਸਾਡੇ ਨਾਲ ਕਲੇਸ਼ ਕੀਤਾ ਮੇਰੇ ਘਰ ਵਾਲਾ ਮੇਰੇ ਨਾਲ ਕੁੜੀ ਦਾ ਘਰ ਵਾਲਾ ਜਿਹੜਾ ਸੱਨੀ ਆ ਉਹ ਵੀ ਉੱਥੇ ਹੀ ਸੀ ਮੇਰੇ ਮੋਰੇ ਉਹ ਉਹ ਤੇ ਮੋਰੇ ਹੱਥ ਵੀ ਜੋੜ ਦਰ ਸੀ ਕਹਿੰਦਾ ਚੁੱਪ ਹੋ ਜਾ ਮੈਂ ਸਿਰਫ ਆਂਟੀ ਨਾ ਉਹ ਮੇਰੀ ਭੈਣ ਦੀ ਸੱਸ ਜਿਹੜੀ ਆ ਉਹਨਾਂ ਨਾਲ ਮੈਂ ਫੋਨ ਤੇ ਗੱਲ ਕਰ ਰਹੀ ਸੀ ਮੈਂ ਕਿ ਆਂਟੀ ਜੀ ਬੇਦਾ ਬੇਦਾ ਕਰਕੇ ਮੇਰੀ ਭੈਣ ਨੂੰ ਦੁਖੀ ਬਹੁਤ ਕਰਦੀ ਆ ਉਹ ਪਿੱਛੇ ਦੀ ਆ ਕੇ ਮੈਨੂੰ ਚੁਟਕੀਆਂ ਮਾਰ ਮਾਰ ਕੇ ਮੈਨੂੰ ਬਦਮਾਸ਼ ਬਦਮਾਸ਼ ਕਹਿ ਕੇ ਸਾਨੂੰ ਬੋਲ ਰਹੀ ਸੀ ਇਹ ਕਿੰਨਾ ਸਮਾਂ ਪਹਿਲਾਂ ਦੀ ਗੱਲ ਥੋੜੀ ਇਹ 4 ਦਿਨ ਹੋਏ ਸਨ ਵਿਆਹ ਨੂੰ ਜੀ ਜਿਹੜੀ ਜਿਹੜੀ ਇਹ ਗੱਲ ਜਿਹੜੀ ਇਹ ਗੱਲ ਮੈਂ ਤੁਹਾਨੂੰ ਦੱਸ ਸੀ ਹਾਂਜੀ ਮੈਂ ਦੱਸ ਰਹੀ ਸੀ ਇਹਨਾਂ ਦੀ ਸਾਸਨ ਵੀ ਦੱਸਿਆ। ਠੀਕ ਹੈ। ਅਸੀਂ ਰੋਜ਼ ਇਹਨਾਂ ਨੂੰ ਇੱਕੋ ਗੱਲ ਕਹਿੰਦੇ ਸੀ ਕਿ ਇਹਨਾਂ ਨੂੰ ਜੇ ਨਹੀਂ ਇਹਨਾਂ ਦਾ ਬਸੇਵਾ ਹੁੰਦੇ ਨੇ ਉਹਨਾਂ ਨੂੰ ਅਲੱਗ ਕਰ ਦੋ ਜੁੜੇ ਕਰਕੇ। ਕਿ ਇਹਨਾਂ ਨੂੰ ਕਿਤੇ ਕਿਰਾਏ ਤੇ ਕਮਰਾ ਲੈ ਦੋ ਸਾਡੀ ਭੈਣ ਤਾਂ ਅਜ ਬਚ ਜਾਂਦੀ। ਹਾਂ। ਉਹ ਕਹਿੰਦੇ ਕੋਈ ਦਵਾਈ ਵਗੈਰਾ ਵੀ ਚੱਲਦੀ ਸੀ ਕੁੜੀ ਤੇ। ਹਾਂਜੀ ਉਹਦੀ ਮੈਡੀਸਿਨ ਚੱਲਦੀ ਸੀ ਉਹ ਦਿਮਾਗ ਜਦੋਂ ਸਿਰ ਸੂਰ ਦਰਦ ਹੋਣ ਲੱਪਾਂਦਾ ਸੀ ਇਸ ਕਰਕੇ ਸੀ ਉਹਦੀ ਦਵਾਈ ਚਲਾਈ ਹੋਈ। ਭਲੇ ਸਾਲ ਹੋਇਆ ਉਹਦੀ ਦਵਾਈ ਚੱਲਦੀ। ਦੱਸਿਆ ਸੀ ਅਸੀਂ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਅਸੀਂ ਇਹਨਾਂ ਦੀ ਮਦਦਿਆ ਕੀਤਾ। ਅਸੀਂ ਕੋਈ ਲੋਕ ਲਕੋ ਨਹੀਂ ਦਿੱਤਾ ਸੀ। ਕੋਈ ਗੱਲ ਨਹੀਂ ਸੀ ਕੋਈ ਚੀਜ਼ ਨਹੀਂ ਹੋਈ ਜਿਸ ਤੋਂ ਮੈਂ ਗਈਆਂ ਇਹ ਤੇ ਸੱਤ ਸਾਲੇ ਦੇ ਬੈਠੇ ਹੋਏ ਸੀ ਕੁੜੀ ਸਾਡੀ ਮਰੀ ਹੋਈ ਲੰਮੀ ਬੈਠ ਕੇ ਪਾਈ ਸੀ ਤਾਂ ਸਾਰੇ ਗੜੇ ਆ ਮੱਲੇ ਵਾਲੇ ਇਕੱਠੇ ਕੀਤੇ ਹੋਏ ਸੀ ਜਦੋਂ ਇਸ ਟਾਈਮ ਅਸੀਂ ਇਹਨਾਂ ਦੇ ਘਰੇ ਪਹੁੰਚੇ ਜਦੋਂ ਸਵੇਰ ਤੋਂ ਮੈਨੂੰ ਫੋਨ ਆ ਰਿਹਾ ਸੀ ਇਹ ਕਹਿੰਦੀ ਘਰ ਦੇ ਸਾਰੇ ਗਏ ਹੋਏ ਸੀ ਇਸ ਟਾਈਮ ਹੈਨੀ ਸੇ ਇਕੱਲੀ ਸੀ ਕਹਿੰਦੀ ਜਦੋਂ ਫੋਨ ਕਰਦੇ ਕਰਦੇ ਕਹਿੰਦੀ ਦੀਦੀ ਗੇਟ ਖੜਕਿਆ ਕਹਿੰਦੀ ਮੇਰੇ ਦੇਰ ਤੇ ਦਰਾਣੀ ਆਏ ਆ ਬਾਹਰ ਜਦੋਂ ਉਹਦੇ ਦੇਰ ਤੇ ਦਰਾਣੀ ਆਏ ਉਸ ਤੋਂ ਬਾਅਦ ਮੈਂ ਇਹਨੂੰ ਦੁਬਾਰਾ ਫੋਨ ਕੀਤਾ ਮੈਂ ਕਿ ਚੱਲ ਕੋਈ ਨਹੀਂ ਤੁਗ ਬਿਲ ਖੋਲ ਮੈਂ ਦੁਬਾਰਾ ਕਾਲ ਕਰਦੀ ਆ ਜਦੋਂ ਮੈਂ ਦੁਬਾਰਾ ਉਹਨੂੰ ਫੋਨ ਲਾਇਆ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਪਰ ਇਹਨੇ ਫੋਨ ਨਹੀਂ ਚੁੱਕਿਆ 40 ਮਿਸਕਾਲ ਗਈਆਂ ਇਹਦੇ ਫੋਨ ਦੇ ਉੱਤੇ ਮੇਰੀਆਂ ਇਹਨੇ ਫੋਨ ਨਹੀਂ ਚੁੱਕਿਆ ਜਦੋਂ ਅਸੀਂ ਇਹਨੇ ਫੋਨ ਨਹੀਂ ਚੁੱਕਿਆ ਅਸੀਂ ਡਰ ਦੇ ਮਾਰੇ ਅਸੀਂ ਘਰੋਂ ਸੇ ਜਿੱਦਾਂ ਦੀ ਹਾਲਤ ਦੇ ਵਿੱਚ ਸਿੱਧੇ ਉਸੇ ਹਾਲਤ ਚ ਅਸੀਂ ਘਰੋਂ ਕੁਰਪੇ ਜੋ ਦੇਖ ਕੇ ਤਬਸੀਰ ਦੀ ਲਾਸ਼ ਪਈ ਸੀ ਡੈੱਡ ਜੀ ਸਾਹਿਬ ਕੀ ਕੱਲ੍ਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਸਲੋ ਕਲੋਨੀਆ ਚੋਂ ਕੋਈ ਲੇਡੀ ਨੂੰ ਬਾਹਰ ਲਿਆ ਤੇ ਮੈਂ ਸਮੇਂ ਤੇ ਡਿਊਟੀ ਉਪਰ ਸਾਨੂੰ ਕੇ ਰਾਤ ਪਹੁੰਚੇ ਸੀਗੇ ਉਹ ਪਹਿਲਾ ਮਤਲਬ ਡੈਡ ਬੋਡੀ ਨੂੰ ਉਹਨਾਂ ਦੇ ਬਾਦੀ ਸੀ ਪੱਕੇ ਨਾਲ ਪਾ ਲਿਆ ਲੱਗਦਾ ਤੇ ਰਾਤ ਨੂੰ ਸੁਧਾ ਲਾ ਕਰਦੇ ਵੀ ਆ ਕੇ ਸੀ ਢੱਗੀ ਹੋਤੀ ਉहां पे ਤੇ ਜੀ ਸੱਸ ਵੀ ਉੱਥੇ ਸੀ ਤੇ ਬਾਕੀ ਜਿਹੜੇ ਉੱਥੇ ਪਰਿਵਾਰ ਦੇ ਮਤਮਰ ਬੰਦੇ ਸੀ ਉਹ ਵੀ ਹਾਜ਼ਰ ਸੀ ਕਿ ਮੌਕੇ ਮੌਕੇ ਤੋਂ ਡੈਡ ਬੋਡੀ ਨੂੰ ਅਸੀਂ ਪੋਸਟਮਾਰਟਮ ਲਈ ਸਿਗਨਾਪਸਪਲ ਕਰਨਾ ਬਾਥੀ ਮੌਜੂਦਰੀ ਦੇ ਵਿੱਚ ਬਾਕੀ ਉਹਨਾਂ ਨੇ ਕਰਦੇ ਆ ਰ ਨੇ ਜੋ ਉਹ ਬਿਆਨ ਲਗਾਉਣਗੇ ਉਹਦੇ ਮਿਲავ ਸਰ ਪਤਾ ਨਹੀਂ ਲੜਕੀ ਜਿਹੜੀ ਮੈਰਿਜ ਹੋਈ ਹੁੰਦੀ ਮੀਨ ਅਡੇਡ ਹੋ ਜਾਂਦੀ ਹੈ ਹਾਂਜੀ ਮੀਨ ਨਾ ਹੋਇਆ ਸੀ ਉਹਦੀ ਮੈਰਿਜ ਹੋਣੀ ਠੀਕ ਹੈ ਹਾਂਜੀ ਇਹ ਤੱਕ ਸਾਹਮਣੇ ਹੂ ਰਹੀ ਉਹ ਕੋਈ ਹੋਰ ਤਿਵਾਰ ਨੂੰ ਇਹਦੀ ਗੱਲ ਹੋਈ ਨਾ ਲੜਕੀ ਆਪੇ ਇਹ ਨਿਸ਼ੂ ਸੈੱਟ ਕੀਤਾ ਫੈਮਿਲੀ ਦੇ ਜਰਾਏ ਦਾ ਸੂਸਾਈ ਨੇ ਆਪ ਕੀਤਾ ਲੱਗਦਾ ਤੇ ਬਾਕੀ ਨੂੰ ਪੋਸਟ ਮਾਰਟਮ ਦੇ ਵਿੱਚ ਨੋਰ ਕੋਡ ਦੇ ਵਿੱਚ ਆਊਗਾ ਉਹਨੇ ਉਹਦਾ ਕਾਰਵਾਈ ਕਰਦਾ ਕਿਦਾਂ ਵੀ ਕੋਈ ਸਾਹਮਣੇ ਆਈ ਗੱਲ ਵੀ ਲੜਕੀ ਜਿਹੜੀ ਕੋਈ ਪ੍ਰੋਬਲਮ ਸੀ ਕੀ ਉਹ ਨਹੀਂ ਉਹ ਸੋਚਦਾ ਬਿਲਕੁਲ ਜੀ ਉਹ ਡਿਪਰੈਸ਼ਨ ਦੀ ਦਵਾਈ ਚੱਲਦੀ ਜਿਹੜਾ ਨੇ ਉਹ ਬਾਕੀ ਹਜੇ ਸਾਡੇ ਕੋਲ ਆਨ ਦੀ ਰਿਪੋਰਟ ਨਹੀਂ ਕੋਈ ਗੱਲਬਾਤ ਹੈ ਨੂੰ ਜੋ ਪਤਾ ਲੱਗਿਆ ਉਹਨਾਂ ਦੇ ਕਰਦਾਰ ਤੋਂ ਪਤਾ ਨਹੀਂ ਕਿ ਉਹ ਕੀ ਕਾਰਵਾਈ ਕਰਾਂਗੇ ਸਾਬ ਨਹੀਂ ਅਸੀਂ ਦੇਖਦਾ ਜੇ 2 ਵਜੇ ਸਟੇਟਮੈਂਟ ਲਿਖੋਣਗਾ ਤਦ ਉਹ ਕਾਰਵਾਈ ਕਰਦੇ ਆ ਓਕੇ ਥੈਂਕ ਯੂ